ਗੁਰਜੀਤ ਸਿੰਘ ਔਜਲਾ, ਅੰਮ੍ਰਿਤਸਰ।
ਅਸੀਂ ਸ਼ੁਭ ਕਾਮਨਾ ਕਰਦੇ ਹਾਂ ਜੀ, ਪਰਮਾਤਮਾ ਇਹਨਾਂ ਨੂੰ ਮੱਤ ਦੇਵੇ, ਤੁਸੀਂ ਵੀ ਸਿਹਤਯਾਬ ਹੋ ਜੀ। ਕੋਈ ਸਾਨੂੰ ਆਦੇਸ਼ ਦਿਓ ਜੀ।
ਆਹੀ ਹੈ ਕਿ ਜਿਹੜਾ ਅਸੀਂ ਜੋ ਕੰਮ ਕਰ ਸਕਦੇ ਹਾਂ, ਕਰਨਾ ਚਾਹੀਦਾ ਨਹੀਂ ਤਾਂ ਸਾਰੇ ਐਮਪੀ ਇਕੱਠੇ ਹੋ ਕੇ
ਜੀ।
ਪ੍ਰਧਾਨ ਮੰਤਰੀ ਨੂੰ ਉਹਦੇ ਆਫਿਸ ਜਾਣਾ ਚਾਹੀਦਾ ਹੈ, ਉਹਦੇ ਘਰੇ ਜਾਣਾ ਚਾਹੀਦਾ ਪੰਜਾਬ ਦੀ ਖਾਤਰ।
ਜੀ।
ਆਪਾਂ ਲੜ ਰਹੇ ਹਾਂ।
ਜੀ।
ਤਾਂ ਪਾਰਲੀਮੈਂਟਰੀ ਕਮੇਟੀ ਦੀ ਰਿਪੋਰਟ ਆ ਗਈ ਹੈ ਕਿ ਵੀ ਇਹਨੂੰ ਤਾਂ ਲਾਗੂ ਕਰੋ।
ਜੀ।
ਤੇ ਜ਼ੋਰ ਦੇਣਾ ਚਾਹੀਦਾ
ਬਿਲਕੁਲ।
ਸਾਰੇ ਪੋਲੀਟੀਸ਼ੀਅਨਾਂ ਨੂੰ ਰਲ ਕੇ।
ਬਿਲਕੁਲ ਜੀ।
ਪੰਜਾਬ ਅਗਰ ਜਿੰਨੀ ਦੇਰ ਤੱਕ ਐਮਐਸਪੀ ਨਹੀਂ ਮਿਲਦੀ, ਉਨੀ ਦੇਰ ਤੱਕ ਡਿਵਰਸੀਫਿਕੇਸ਼ਨ ਪੰਜਾਬ 'ਚ ਕਿਵੇਂ ਆ ਸਕਦੀ ਹੈ?
ਜੀ।
ਡਿਵਰਸੀਫਿਕੇਸ਼ਨ ਆਏ ਬਿਨਾਂ ਪੰਜਾਬ ਦਾ ਪਾਣੀ ਨਹੀਂ ਬਚ ਸਕਦਾ।
ਬਿਲਕੁਲ ਜੀ, ਬਿਲਕੁਲ।
ਓਵਰਆਲ ਤਾਂ ਜੇ ਦੇਖੀਏ ਤਾਂ ਸਾਰੇ ਪੰਜਾਬ ਦੇ ਭਵਿੱਖ ਲਈ ਬਹੁਤ ਜ਼ਰੂਰੀ ਹੈ ਐਮਐਸਪੀ।
ਬਿਲਕੁਲ ਜੀ।
ਜੇ ਇਹਨਾਂ ਦੇ ਮਨ ਮੇਰ ਪੈ ਜੇ, ਲੋਕਾਂ ਦਾ, ਪੰਜਾਬ ਦਾ ਭਲਾ ਹੋ ਜੇ। ਇਹ ਪੋਲੀਟੀਸ਼ੀਅਨਾਂ ਦਾ ਫਰਜ਼ ਵੀ ਬਣਦਾ ਇੱਥੇ ਲੋਕਾਂ ਦੇ ਜਿਹੜੇ ਚੁਣ ਕੇ ਗਏ ਆ, ਉਹ ਆਪਦਾ ਇਸ ਪੱਖੋਂ ਪੰਜਾਬ ਦਾ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਨ।
ਬਿਲਕੁਲ ਜੀ, ਅਸੀਂ ਯਕੀਨ ਦਿਵਾਉਂਦੇ ਜੀ। ਅਸੀਂ ਕੋਸ਼ਿਸ਼ ਕੀਤੀ ਨਾ, ਟਾਈਮ ਨਹੀਂ ਸੀ ਦਿੱਤਾ ਮਿਲਦਾ ਜੀ। ਅਸੀਂ ਕੋਸ਼ਿਸ਼ ਕੀਤੀ ਸੀ ਮਿਲਣ ਦੀ ਪ੍ਰਾਈਮ ਮਿਨਿਸਟਰ ਨੂੰ। ਹੁਣ ਅਸੀਂ ਫਿਰ ਸਰ ਪਾਰਟੀ ਮੀਟਿੰਗ ਜੋ ਹੁਕਮ ਹੈ ਤੁਹਾਡਾ ਜੀ, ਥੋੜ੍ਹੇ ਦਿਨਾਂ 'ਚ ਕਰਕੇ ਫਿਰ ਟਾਈਮ ਮੰਗਦੇ ਜੀ ਇਹਨਾਂ ਤੋਂ ਜੀ।